ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਦੇ ਉੱਪਰ। ਸੈਂਤਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ, ਜਿੱਥੇ ਵੱਖ-ਵੱਖ ਵੰਨਗੀਆਂ, ਵੱਖ-ਵੱਖ ਖੇਡਾਂ ਹੋ ਰਹੀਆਂ ਨੇ, ਕਬੱਡੀ ਤੱਕ ਹੋ ਰਹੀਆਂ ਨੇ, ਕਲਚਰਲ ਸਟੇਜ ਲੱਗੀ ਆ, ਲੰਗਰ ਲੱਗੇ ਨੇ, ਅਲੱਗ-ਅਲੱਗ ਸੇਵਾਵਾਂ ਲੱਗੀਆਂ ਹੋਈਆਂ ਨੇ। ਉੱਥੇ ਇੱਕ ਬੜਾ ਸੋਹਣਾ ਉਪਰਾਲਾ ਦੋ ਤਰ੍ਹਾਂ ਦਾ, ਖਾਸ ਕਰਕੇ ਇੱਕ ਪੰਜਾਬੀ ਸੱਥ ਦਾ ਤੇ ਦੂਸਰਾ ਦਸਤਾਰਬੰਦੀ ਦਾ, ਜਿਹਦੇ ਵਿੱਚ ਦਸਤਾਰ ਸਿਖਲਾਈ ਵੀ ਕੀਤੀ ਜਾਂਦੀ ਆ ਔਰ ਮੁਕਾਬਲੇ ਵੀ ਕਰਵਾਏ ਗਏ। ਸਾਡੇ ਨਾਲ ਸਿੰਘ ਖੜਾ, ਜਿਹੜਾ ਕਿ ਦਸਤਾਰ ਮੁਕਾਬਲਿਆਂ ਦੇ ਵਿੱਚ ਜਿਹਨੇ ਪਹਿਲਾ ਸਥਾਨ ਹਾਸਲ ਕੀਤਾ। ਗੱਲਬਾਤ ਕਰਦੇ ਆ। ਪੁੱਤ ਦਾ ਨਾਮ ਅਰਸ਼ਵੀਰ ਸਿੰਘ, ਅਰਸ਼ਵੀਰ ਸਿੰਘ, ਇਹਨੇ ਪਹਿਲਾ ਸਥਾਨ ਹਾਸਲ ਕੀਤਾ ਵਾ ਦਸਤਾਰ ਮੁਕਾਬਲਿਆਂ ਦੇ ਵਿੱਚੋਂ ਦਸਤਾਰ ਬੰਨ੍ਹਣ ਦੇ। ਅਰਸ਼ਵੀਰ, ਸਭ ਤੋਂ ਪਹਿਲਾਂ ਤੇਰਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਪੰਜਾਬ ਟੀਵੀ ਦੇ ਉੱਤੇ।
ਹਾਂਜੀ, thank you ਜੀ, ਸਤਿ ਸ਼੍ਰੀ ਅਕਾਲ।
ਅਰਸ਼ਵੀਰ, ਦਸਤਾਰ ਬੰਨ੍ਹਣ ਦੇ ਮੁਕਾਬਲੇ ਕਿਵੇਂ ਹੋਏ ਇਹ ਮੁਕਾਬਲੇ? ਲਾਈਕ ਕਿੰਨੇ ਬੱਚੇ ਸੀ ਔਰ ਕਿੰਨੇ ਮਿੰਟਾਂ ਦੇ ਵਿੱਚ ਦਸਤਾਰ ਬੰਨ੍ਹਣੀ?
ਅ, ਚਾਰ ਪੰਜ ਬੱਚੇ ਸੀਗੇ ਤੇ ਦਸਾਂ ਮਿੰਟਾਂ 'ਚ ਦਸਤਾਰ ਸਜਾਉਣੀ ਸੀਗੀ।
ਕਿੰਨਾ ਕਿੰਨਾ ਚਿਰ ਹੋ ਗਿਆ ਦਸਤਾਰ ਸਿੱਖਦੇ ਨੂੰ?
ਮੈਂ ਜੀ ਜਦੋਂ ਮੈਂ ਚਾਰਾਂ ਸਾਲਾਂ ਦਾ ਸੀ, ਮੈਂ ਘਰੇ ਬੈਠੇ ਹੀ ਉਹੀ ਪ੍ਰੈਕਟਿਸ ਕਰਦਾ ਰਹਿੰਦਾ ਸੀਗਾ। ਮੈਂ YouTube ਤੇ ਵੀਡੀਓ ਦੇਖ ਦੇਖ ਕੇ ਹੀ ਸਿੱਖ ਗਿਆ ਸੀਗਾ।
Very good. ਤੇ ਇਹ ਮਤਲਬ ਕਿਹੜਾ ਐਸੀ ਚੀਜ਼ ਸੀ ਜਿਹਨੇ ਅਰਸ਼ਵੀਰ ਸਿੰਘ ਨੇ ਸੋਚਿਆ ਕਿ ਬੈਠੇ ਬੈਠੇ ਨੇ ਕਿ ਮੈਂ ਨਹੀਂ, ਆਮ ਮੁੰਡਿਆਂ ਵਾਂਗੂ ਨਹੀਂ, ਮੈਂ ਤਾਂ ਦਸਤਾਰ ਹੀ ਸਜਾਉਣੀ ਆ? ਕਿਹਨੂੰ ਵੇਖ ਕੇ ਇਹ ਜਿਹੜਾ ਦਿਮਾਗ ਦੇ ਵਿੱਚ ਆਇਆ ਕਿ ਮੈਂ ਦਸਤਾਰ ਸਜਾਉਣੀ ਕਰਨੀ?
ਇਹ ਮੂ- ਅ, ਸਿੱਧੂ ਮੂਸੇਵਾਲੇ ਉਹ ਬੰਨ੍ਹਦੇ ਹੁੰਦੇ ਸੀਗੇ, ਉਹ ਕੌਨਸਰਟ ਹੁੰਦੇ ਸੀ, ਉਹਨਾਂ 'ਚ ਕਹਿੰਦੇ ਹੁੰਦੇ ਸੀ ਪੱਗਾਂ ਬੰਨ੍ਹਿਆ ਕਰੋ। ਪਹਿਲਾਂ ਗ੍ਰੇਡ ਫੋਰ 'ਚ ਮੈਂ ਹਲੇ ਪਟਕਾ ਬੰਨ੍ਹਦਾ ਸੀਗਾ, ਜਦੋਂ ਮੈਂ ਪੰਜਵੀਂ 'ਚ ਹੋ ਗਿਆ, ਮੈਂ ਸਕੂਲ ਅ, ਪੱਗ ਪੁੱਗ ਬੰਨ੍ਹਣ ਲੱਗ ਗਿਆ ਸੀਗਾ।
ਇਹ ਇਹ ਮਤਲਬ ਸਿੱਧੂ ਮੂਸੇਵਾਲੇ ਨੇ ਜਦੋਂ ਸਟੇਜ ਤੋਂ ਕਿਹਾ ਕਿ ਮੈਂ ਦਸਤਾਰ ਸਜਾਇਆ ਕਰੋ, ਉਹੀ ਚੀਜ਼ ਘਰ ਕਰ ਗਈ ਤੇ ਦਸਤਾਰ ਬੰਨ੍ਹਣੀ ਸ਼ੁਰੂ ਕਰਤੀ।
ਹਾਂਜੀ।
ਵਾਹ ਜੀ। ਸੋ ਇਹ ਦੱਸਣ ਵਾਲੀ ਗੱਲ ਆ ਕਿ ਕੀ ਦੇਣ ਸੀ ਉਸ ਅਮ, ਮਿੱਤਰ ਦੀ, ਉਸ ਆਰਟਿਸਟ ਦੀ। ਆਪਾਂ ਅਕਸਰ ਕਹਿ ਦਿੰਦੇ ਆ ਵੀ ਉਹਨੇ ਦਿੱਤਾ ਕੀ। ਸੋ ਜੇ ਇੱਕ ਮੁੰਡੇ ਦੇ ਦਿਮਾਗ ਦੇ ਵਿੱਚ ਵੀ ਉਹਨੇ ਚਿਣਗ ਜਗਾ ਦਿੱਤੀ ਆ ਕਿ ਮੈਂ ਦਸਤਾਰ ਸਜਾਉਣੀ ਆ, ਤੇ ਇਹੀ ਬਹੁਤ ਵੱਡੀ ਦੇਣ ਆ। ਸੋ ਜਿੱਦਾਂ ਇਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਸਟੇਜ ਦੇ ਉੱਪਰ ਜਦੋਂ ਇਹਨੇ ਕਿਹਾ ਕਿ ਦਸਤਾਰ ਬੰਨ੍ਹ ਕੇ ਆਇਆ ਕਰੋ, ਮੈਂ ਸੋਚਿਆ ਤੇ ਔਰ ਕਿਸੇ ਨੇ ਨਹੀਂ ਸਿਖਾਈ, YouTube ਵੱਲ ਵੇਖ ਵੇਖ ਕੇ ਕਹਿੰਦਾ ਚਾਰ ਸਾਲ ਦਾ ਸੀ ਜਦੋਂ ਮੈਂ ਦਸਤਾਰ ਆ ਜਿਹੜੀ ਉਹ ਸਜਾਉਣੀ ਸ਼ੁਰੂ ਕੀਤੀ ਆ। ਪੁੱਤ, ਕਿੰਨੀ ਉਮਰ ਕਿੰਨੀ ਆ?
ਹੁਣ ਮੇਰੀ ਗਿਆਰਾਂ ਸਾਲ ਆ ਜੀ।
ਗਿਆਰਾਂ ਸਾਲ, ਓਕੇ।
ਹਾਂਜੀ।
ਤਾਂ ਕਿੰਨੇ ਤਰ੍ਹਾਂ ਦੀ ਦਸਤਾਰ ਸਜਾ ਲੈਂਦੇ ਹੋ ਕਿ ਜਿਹੜਾ ਇਹ ਸਟਾਈਲ ਬੰਨਿਆ ਵਾ ਇਹੀ?
ਨਹੀਂ, ਇਹ ਵੀ ਬੰਨ੍ਹ ਲੈਣਾ ਮੈਂ, ਫ੍ਰੀ ਸਟਾਈਲ ਬੰਨ੍ਹ ਲੈਣਾ, ਵਟਾਂ ਵਾਲੀ ਬੰਨ੍ਹ ਲੈਣਾ, ਪਰਨਾ ਬੰਨ੍ਹ ਲੈਣਾ, ਗੋਲ ਪਰਨਾ ਬੰਨ੍ਹ ਲੈਣਾ, ਮਤਲਬ ਸਾਰੀਆਂ ਬੰਨ੍ਹ ਲੈਣਾ ਮੈਂ।
ਕਿਆ ਘਰ ਦੇ ਵਿੱਚ ਹੋਰ ਕੌਣ ਆ ਜਿਹੜਾ ਦਸਤਾਰ ਸਜਾਉਂਦਾ?
ਮੈਂ ਹੀ ਹਾਂ ਹਾਲੇ ਤੱਕ ਇਕੱਲਾ।
ਅੱਛਾ, ਡੈਡੀ ਤੋਂ ਵੀ ਪਹਿਲਾਂ ਆਪਾਂ ਸਜਾਉਣੀ ਸ਼ੁਰੂ ਕਰਤੀ ਆ।
ਹਾਂ, ਹਾਂਜੀ।
ਹੈਂ, ਬਹੁਤ ਬਹੁਤ। ਇਹ ਵੇਖੋ ਜੀ, ਕਈ ਵਾਰੀ ਆਪਾਂ ਨੂੰ ਹੁੰਦਾ ਵੀ ਸਾਨੂੰ ਇਹ ਚੀਜ਼ ਘਰੋਂ ਮਿਲਦੀ ਆ, ਅਸੀਂ ਕੰਮਾਂ ਕਾਰਾਂ ਦੇ ਵਿੱਚ ਸਾਨੂੰ ਹੋ ਸਕਦਾ ਸਾਡੀਆਂ ਮਜਬੂਰੀਆਂ ਹੋਣ, ਅਸੀਂ ਉਹਨਾਂ ਚੀਜ਼ਾਂ ਵੱਲ ਤੁਰ ਪਏ, ਪਰ ਜਦੋਂ ਸਾਡੇ ਬੱਚੇ, ਇਹ ਡਿਪੈਂਡ ਕਰਦਾ ਅਸੀਂ ਉਸ ਚੀਜ਼ ਨੂੰ ਲੈ ਕਿੱਦਾਂ ਰਹੇ ਹਾਂ। ਜਿਵੇਂ ਇਸ ਬੱਚੇ ਨੇ ਸਿੱਧੂ ਮੂਸੇਵਾਲੇ ਦੀ ਚੰਗੀ ਚੀਜ਼ ਜਿਹੜੀ ਉਹ ਪਿਕ ਕੀਤੀ ਕਿ ਸਟੇਜ ਤੋਂ ਉਹਨੇ ਦਸਤਾਰ ਕਹਿ ਤੇ ਮੈਂ ਦਸਤਾਰ ਸਿੱਖਣੀ ਸ਼ੁਰੂ ਕਰਤੀ, ਹਾਲਾਂਕਿ ਘਰ ਦੇ ਵਿੱਚ ਕਹਿੰਦਾ ਮੈਂ ਇਕੱਲਾ ਹੀ ਹਾਂ ਜਿਹੜਾ ਦਸਤਾਰ ਸਜਾਉਂਦਾ।
ਦਾਦੀ ਮਾਤਾ ਨਾਲ, ਉਹਨਾਂ ਦੇ ਫਾਦਰ ਸਾਹਿਬ ਅਰਸ਼ਦੀਪ ਅ, ਵੀਰ ਦੇ ਨਾਲ ਨੇ। ਪਹਿਲਾਂ ਦਾਦੀ ਜੀ ਦੇ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਮੁੰਡੇ ਨੇ ਪਹਿਲਾ ਸਥਾਨ ਹਾਸਲ ਕੀਤਾ ਵਾ ਦਸਤਾਰ ਬੰਨਣ 'ਚ।
ਬਹੁਤ ਖੁਸ਼ੀ ਹੈ ਜੀ।
ਤੁਹਾਡਾ ਤੁਹਾਡਾ ਇਲਾਕਾ ਕਿਹੜਾ ਵਾ ਵੈਸੇ?
ਸਾਡਾ ਜਗਰਾਉਂ ਆ ਜੀ।
ਜਗਰਾਉਂ। ਕਿੰਨਾ ਕੁ ਕਿੰਨੀ ਕੁ ਖੁਸ਼ੀ ਹੁੰਦੀ ਵੀ ਘਰ ਦੇ ਵਿੱਚ ਹੋਰ ਕੋਈ ਦਸਤਾਰ ਨਹੀਂ ਸਜਾਉਂਦਾ ਸੀ ਤੇ ਸਿੰਘ ਨੇ ਆਪਣੇ ਆਪ ਹੀ ਸੋਚ ਲਿਆ ਕਿ ਮੈਂ ਦਸਤਾਰ ਸਜਾਉਣੀ ਹੈ?
ਦੇਖ ਕੇ ਮੈਂ ਤਾਂ ਜਿਉਂਦੀ ਹੋ ਜਾਂਦੀ ਹਾਂ।
ਵੇਖ ਕੇ?
ਹਾਂ ਜੀ, ਜੀ ਹੋ ਜਾਂਦੀ ਹਾਂ।
ਵੇਖ ਕੇ ਜਿਉਂਦਿਆਂ ਚ ਹੋ ਜਾਂਦੇ ਆ, ਕਿਆ ਬਾਤ ਆ। ਇਹ ਇਹ ਵੇਖੋ ਜੀ, ਸਾਡੇ ਅੰਦਰਲੇ ਵਲਵਲੇ ਆ ਵੀ ਵੇਖ ਕੇ ਜਿਉਂਦਿਆਂ ਚ ਹੋ ਜਾਂਦੀ ਆ ਕਿ ਮੇਰਾ ਪੁੱਤ ਪੁੱਤਰਾ ਜਿਹੜਾ ਉਹ ਦਸਤਾਰ ਸਜਾਉਂਦਾ।
ਜੇਕਰ ਤੁਸੀਂ ਵੀ ਮਿਸ ਕਰਦੇ ਹੋ ਇੰਡੀਆ ਵਾਲਾ ਸਟਰੀਟ ਫੂਡ, ਕੁਲਚੇ, ਪੂਰੀਆਂ ਛੋਲੇ, ਨਿਊਡਲ ਬਰਗਰ, ਦਹੀਂ ਭੱਲੇ, ਗੋਲ ਗੱਪੇ, ਆਲੂ ਵਾਲੇ ਪਰੌਂਠੇ ਤੇ ਹੋਰ ਵੀ ਬਹੁਤ ਕੁਝ, ਮੈਲਬਰਨ ਵਿੱਚ ਪੰਜਾਬ ਸਟਰੀਟ ਚਾਟ ਕਾਰਨਰ ਤੇ ਪਹੁੰਚੋ ਤੇ ਆਨੰਦ ਮਾਣੋ ਤਾਜ਼ੇ ਤੇ ਸਵਾਦਿਸ਼ਟ ਖਾਣੇ ਦਾ, ਬਿਲਕੁਲ ਤਾਜ਼ਾ ਤੇ ਸਵਾਦ ਉਹੀ ਪੰਜਾਬ ਵਾਲਾ। ਪੰਜਾਬ ਵਾਲਾ। ਹਰ ਤਰ੍ਹਾਂ ਦੀ ਵੈਜੀਟੇਰੀਅਨ ਕੈਟਰਿੰਗ ਵੀ ਕਰਦੇ ਨੇ। ਨਿਰਵੈਰ ਕੰਡੋਲਾ, ਬਲਜਿੰਦਰ ਕੰਡੋਲਾ ਤੇ ਪੰਜਾਬ ਸਟਰੀਟ ਚਾਟ ਕਾਰਨਰ ਦੀ ਸਾਰੀ ਟੀਮ ਦਾ ਵਾਅਦਾ ਹੈ, ਟਿੱਕੀ ਵਾਲਾ ਬਰਗਰ ਖਾ ਕੇ ਆਉਣਗੀਆਂ ਪੰਜਾਬ ਦੀਆਂ ਗਲੀਆਂ ਯਾਦ, ਆਉਣਗੀਆਂ ਪੰਜਾਬ ਦੀਆਂ ਗਲੀਆਂ ਯਾਦ। ਜ਼ਰੂਰ ਆਓ। ਹਰ ਤਰ੍ਹਾਂ ਦੇ ਆਨਲਾਈਨ ਪਲੇਟਫਾਰਮ ਤੇ ਵੀ ਆਰਡਰ ਕਰ ਸਕਦੇ ਹੋ। Punjab street chaat corner Melbourne ਵਿੱਚ ਸਪਰਿੰਗਵੇਲ, ਕ੍ਰੇਨਬਰਨ ਦੇ ਨਾਲ ਨਾਲ ਹੁਣ ਪੈਕਨਮ ਵਿੱਚ ਵੀ ਆ ਗਿਆ ਹੈ Punjab street chaat corner. Punjab street chaat corner.
ਭਾਜੀ ਨਾਲ ਨੇ। ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਧਰਮਿੰਦਰ ਸਿੰਘ।
ਕਿਆ ਬਾਤ ਆ, ਧਰਮਿੰਦਰ ਸਿੰਘ ਜੀ ਸਾਡੇ ਨਾਲ ਨੇ, ਅਰਸ਼ਵੀਰ ਦੇ ਡੈਡੀ ਨੇ। ਅਮ ਭਾਜੀ, ਕਿੱਦਾਂ ਦਾ ਲੱਗਾ ਕਿ ਬੇਟੀ ਨੇ ਦਸਤਾਰਬੰਦੀ ਦੇ ਵਿੱਚ, ਹਾਲਾਂਕਿ ਇਨਸਪਾਇਰ ਕਰਨ ਵਾਲਾ ਘਰ ਦੇ ਵਿੱਚੋਂ ਇਹਨੇ YouTube ਤੇ ਸਿੱਧੂ ਮੂਸੇਵਾਲਾ, ਪਰ ਉਹਦੇ ਬਾਵਜੂਦ ਵੀ ਆਪ ਦਸਤਾਰ ਸਿੱਖ ਕੇ ਅੱਜ ਪਹਿਲਾ ਸਥਾਨ ਹਾਸਲ ਕੀਤਾ, ਕਿੰਨੀ ਕੁ ਪ੍ਰਾਊਡ ਮੂਮੈਂਟ ਆ?
ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਜੀ। ਹਾਂਜੀ, ਵੀ ਸਾਡੇ ਬੱਚੇ ਨੇ ਆਪਦੇ ਆਪ ਹੀ ਪੱਗ ਸਿੱਖੀ ਤੇ ਚੰਗੇ ਰਸਤੇ ਪੈ ਰਿਹਾ।
ਭਾਜੀ, ਤੁਸੀਂ ਵੀ ਬੇਸ਼ੱਕ ਪਰਨਾ ਰੂਪ ਦਸਤਾਰ ਬੰਨੀ ਆ, ਪਰ ਤੁਹਾਡੀ ਦਸਤਾਰ ਵੀ ਸਿਰ ਤੇ ਬਹੁਤ ਵਧੀਆ ਲੱਗਦੀ ਪਈ ਆ, ਤੇ ਇੱਥੋਂ ਇਹ ਨਹੀਂ ਲੱਗਦਾ ਕਿ ਜਿੱਦਾਂ ਬੱਚਾ ਹੁਣ ਘਰੇ ਦਸਤਾਰ ਸਜਾਉਂਦਾ ਤੇ ਗਾਂਹ ਅਸੀਂ ਵੀ ਪ੍ਰਣ ਕਰ ਲਿਆ ਵੀ ਅਸੀਂ ਦਸਤਾਰ ਹੀ ਸਜਾਉਣੀ ਕਰਨੀ?
ਹਾਂਜੀ ਹਾਂਜੀ, ਇਹ ਉਹਨਾਂ ਨੂੰ ਦੇਖ ਕੇ ਹੀ ਮੈਨੂੰ ਮੈਂ ਵੀ ਮੋਟਿਵ ਹੋਇਆ ਤੇ ਮੈਂ ਵੀ ਇਸ ਮਤਲਬ ਬੰਨ੍ਹਦਾ।
ਅੱਛਾ ਜੀ।
ਹਾਂਜੀ।
ਇਹ ਵੀ ਖਾਸੀਅਤ ਹੈ ਜੀ ਸੈਂਤੀਵੀਂ ਸਿੱਖ ਖੇਡਾਂ ਦੀ। ਅਕਸਰ ਕਹਿੰਦੇ ਹੁੰਦੇ ਆ ਵੀ ਪਿਤਾ ਵੱਲ ਵੇਖ ਕੇ ਪੁੱਤ ਇਨਸਪਾਇਰ ਹੁੰਦਾ ਕਿ ਮੇਰਾ ਜੇ ਪਿਓ ਇਹ ਕਰ ਰਿਹਾ ਤੇ ਮੈਂ ਇਹ ਚੀਜ਼ ਕਰਨੀ ਹੈ, ਤੇ ਇੱਥੇ ਪਿਤਾ ਕਹਿ ਰਿਹਾ ਕਿ ਇਹਦੇ ਵੱਲ ਵੇਖ ਕੇ ਮੈਂ ਮੋਟੀਵੇਟ ਹੋਇਆ ਕਿ ਜੇ ਮੇਰਾ ਪੁੱਤ ਦਸਤਾਰ ਸਜਾਉਂਦਾ ਤੇ ਮੈਂ ਵੀ ਦਸਤਾਰ ਸਜਾਉਣੀ ਆ। ਕਿਤੇ ਨਾ ਕਿਤੇ ਇਹ ਵੈਲਿਊਜ਼ ਹੀ ਨੇ। ਜੇ ਇਹ ਆਪ ਨਹੀਂ ਬੰਨ੍ਹਦੇ, ਕੋਈ ਮਜਬੂਰੀ ਹੋ ਸਕਦੀ ਆ, ਪਰ ਇਹਨਾਂ ਦੀਆਂ ਦਿੱਤੀਆਂ ਵੈਲਿਊਜ਼, ਦਾਦੀ ਦੀਆਂ ਦਿੱਤੀਆਂ ਵੈਲਿਊਜ਼, ਮਾਂ ਦੀਆਂ ਦਿੱਤੀਆਂ ਵੈਲਿਊਜ਼ ਆ ਕਿ ਉਹ ਚਿਣਗੀ ਉਸ ਪਾਸੇ ਲੱਗੀ। ਨਹੀਂ ਤੇ YouTube ਚੈਨਲਾਂ ਤੇ ਤਾਂ ਬੱਚੇ ਹੋਰ ਵੀ ਬਹੁਤ ਕੁਝ ਵੇਖਦੇ ਆ। ਉਹ ਪਿਕ ਕਰਨਾ, ਉਹਦੇ ਵਿੱਚੋਂ ਚੰਗਾ ਚੀਜ਼ ਚੱਕਣੀ ਹੈ ਕਿ ਨਹੀਂ ਚੱਕਣੀ, ਉਹ ਸਾਡੇ ਜਿਹੜੇ ਹੈਗੇ ਆ ਉਹ ਸਾਡੇ ਆਪਣੇ ਹੱਥ ਦੇ ਵਿੱਚ ਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬੱਚੇ ਨੇ ਪਹਿਲਾ ਸਥਾਨ ਹਾਸਲ ਕੀਤਾ ਦਸਤਾਰਬੰਦੀ ਦੇ ਵਿੱਚ। ਔਰ ਪੁੱਤ, ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਕੱਲਾ ਨਹੀਂ, ਹੋਰਨਾਂ ਵੀ ਆਪਦੇ ਸੰਗੀ ਸਾਥੀਆਂ ਨੂੰ, ਆਪਦੇ ਜਿਹੜੇ ਯਾਰ ਮਿੱਤਰ ਨੇ, ਰਿਸ਼ਤੇਦਾਰ ਨੇ, ਉਹਨਾਂ ਨੂੰ ਦਸਤਾਰ ਸਿਖਾਉਣੀ ਸ਼ੁਰੂ ਕਰ। ਸੋਚਿਆ ਵੀ ਗਾਂਹ ਦਸਤਾਰ ਸਜਾਉਣੀ ਵੀ ਸਿਖਾਉਣੀ ਵੀ ਆ?
ਹਾਂਜੀ, ਸੋਚਿਆ ਹੋਇਆ ਵੀ ਜੋ ਵੱਡਾ ਹੋਇਆ ਵੀ ਉਹ ਟਰਬਨ ਸੈਂਟਰ ਖੋਲਾਂਗੇ, ਵੀ ਉੱਥੇ ਸਿਖਾਵਾਂਗੇ ਵੀ, ਬੰਨਾਂਗੇ ਵੀ।
ਤੁਸੀਂ ਤੁਸੀਂ ਪੁੱਤ ਕਿਹੜੇ ਕਿਹੜੇ ਇਲਾਕੇ ਤੋਂ, ਕਿਹੜੇ ਸ਼ਹਿਰ ਤੋਂ ਜੇ?
ਅਸੀਂ ਜਗਰਾਉਂ ਤੋਂ ਜੀ।
ਨਹੀਂ ਨਹੀਂ, ਇੱਥੋਂ ਮੈਲਬਨ ਤੋਂ।
ਅ, ਮੈਲਬਨ ਤੋਂ ਅਸੀਂ- ਮੈਲਬਨ ਤੋਂ ਆ ਜੀ, ਕ੍ਰੇਗੀਬਰਨ ਸਾਈਡ ਕਲਕਾਲੋ ਤੋਂ।
ਮੈਲਬਨ ਤੋਂ, ਸਿਡਨੀ ਤੋਂ? ਅੱਛਾ, ਵਾਹ ਜੀ ਵਾਹ। ਤੁਹਾਡੀ ਕ੍ਰੇਗੀਬਰਨ ਸਾਈਡ ਤੇ ਨਾ ਟਰਬਨ ਫੋਰ ਆਸਟ੍ਰੇਲੀਆ ਦਾ ਵਾਲਿਆਂ ਦਾ ਵੇਅਰ ਹਾਊਸ ਹੈਗਾ ਉੱਥੇ, ਅ, ਉਹ ਵੀ ਸਿਖਲਾਈ ਕੈਂਪ ਲਾਉਂਦੇ ਆ ਪੱਗਾਂ ਦੇ, ਲਾਈਕ ਜਿਵੇਂ ਅਮ, ਟਰਬਨ ਅਵੇਅਰਨੈਸ ਦੇ ਕੈਂਪ ਲਾਉਂਦੇ ਆ। ਤੁਸੀਂ ਵਲੰਟੀਅਰ ਉੱਥੇ ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰੋ। ਉਹ ਵਲੰਟੀਅਰ ਤੌਰ ਤੇ ਹਰ ਐਤਵਾਰ ਜਦੋਂ ਜਾਂਦੇ ਆ, ਤੁਸੀਂ ਨਾਲ ਜਾਇਆ ਕਰੋ। ਤੁਹਾਡਾ ਸ਼ੌਕ ਆ ਜਿਹੜਾ ਐਂਡ ਜਿਹੜਾ ਤੁਹਾਡਾ ਸੁਪਨਾ ਵਾ, ਤੁਹਾਡਾ ਉੱਥੇ ਪੂਰਾ ਹੋਏਗਾ। ਤੁਸੀਂ ਦਸਤਾਰਾਂ ਜਿਹੜੀਆਂ ਦੂਜਿਆਂ ਦੇ ਸਿਰ ਤੇ ਸਜਾ ਸਕਦੇ ਹੋ। ਸੋ ਪੁੱਤ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫਿਰ, ਤੁਸੀਂ ਦਸਤਾਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਔਰ ਤੁਹਾਨੂੰ ਵੀ ਭਾਜੀ ਬਹੁਤ ਬਹੁਤ, ਧਰਮਿੰਦਰ ਸਿੰਘ ਜੀ, ਮੁਬਾਰਕਾਂ। ਐਰ ਮਾਤਾ ਜੀ, ਤੁਹਾਨੂੰ ਵੀ ਬਹੁਤ ਮੁਬਾਰਕਾਂ। ਸੋ ਇਹ ਸਨ ਜੀ ਅਰਸ਼ਵੀਰ ਸਿੰਘ, ਦਸਤਾਰਬੰਦੀ ਮੁਕਾਬਲੇ ਦੇ ਵਿੱਚ ਦਸਤਾਰ ਬੰਨਣ ਦੇ ਵਿੱਚ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ ਔਰ YouTube ਤੋਂ ਹੀ ਸਿੱਖ ਕੇ ਔਰ ਸਿੱਧੂ ਮੂਸੇਵਾਲੇ ਤੋਂ ਪ੍ਰਭਾਵਿਤ ਹੋ ਕੇ ਦਸਤਾਰ ਬੰਨਣੀ ਸ਼ੁ- ਸ਼ੁਰੂ ਕੀਤੀ ਔਰ ਇੱਥੇ ਅੱਜ ਪਹਿਲਾ ਸਥਾਨ ਹਾਸਲ ਕੀਤਾ। ਸੁਪਨਾ ਮੁੰਡੇ ਦਾ ਵੱਡਾ ਹੈ ਕਿ ਮੈਂ ਦਸਤਾਰ ਸਿਖਲਾਈ ਸੈਂਟਰ ਖੋਲ੍ਹਣਾ। ਉਮਾ- ਉਮੀਦ ਕਰਦੇ ਹਾਂ ਕਿ ਮਾਲਕ ਇਹਦੇ ਸੁਪਨੇ ਨੂੰ ਰੰਗ ਭਾਗ ਲਾਵੇ। ਤੁਸੀਂ ਜੁੜੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ ਦੇ ਨਾਲ। ਆਪਾਂ ਨਵੀਆਂ ਉਮੰਗਾਂ, ਨਵੀਆਂ ਉਮੀਦਾਂ, ਨਵੇਂ ਰਾਹ ਲੈ ਕੇ ਤੁਹਾਡੇ ਨਾਲ ਫਿਰ ਜਿਹੜੇ ਉਹ ਬੋਲ ਸਾਂਝੇ ਕਰਾਂਗੇ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ ਸਰਕਾਰੀਆ ਆਟੋ ਜ਼ੋਨ। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ ਟੌਪ ਕਲਾਸ ਵਰਕਸ਼ਾਪ ਸਰਕਾਰੀਆ ਆਟੋ ਜ਼ੋਨ ਟਰਗਨੀਨਾ। ਤਾਂ ਫਿਰ ਅੱਜ ਹੀ ਸੰਪਰਕ ਕਰੋ ਨੀਤੀ ਸਰਕਾਰੀਆ ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ ਜ਼ੀਰੋ ਚਾਰ ਨੌਂ ਨੌਂ ਇੱਕ ਛੇ ਪੰਜ ਜ਼ੀਰੋ ਜ਼ੀਰੋ ਪੰਜ।